ਮੈਂ ਹਰ ਸਟੇਜ ਤੇ ਕਹਿਣਾ ਹੁੰਨਾ, ਸਭ ਰਿਸ਼ਤੇ ਨਾਤੇ ਉੱਪਰੋਂ ਬਣ ਕੇ ਆਇਆ, ਮਾਂ ਪਿਓ, ਮਾਸੀ ਮਾਸੜ, ਚਾਚਾ ਚਾਚੀ, ਤਾਇਆ ਤਾਈ, ਭਾਬੋ ਭਰਾ, ਜੀਜਾ ਭੈਣ। ਇੱਕ ਯਾਰ ਹੀ ਆ ਜੋ ਅਸੀਂ ਥੱਲੇ ਆ ਕੇ ਆਪ ਬਣਾਉਣੇ ਆ। ਤੇ ਯਾਰ ਬਣਾਉਣ ਲੱਗੇ ਅੱਖ ਬਾਜ਼ ਵਰਗੀ ਹੋਣੀ ਚਾਹੀਦੀ ਆ ਮਿੱਤਰੋ। ਜੇ ਤਾਂ ਮਿਲ ਗਿਆ ਯਾਰ ਗੈਰੀ ਸੰਧੂ ਵਰਗਾ, ਫਿਰ ਤਾਂ ਬੇੜੇ ਪਾਰ ਆ, ਨਹੀਂ ਫਿਰ ਤੁਹਾਨੂੰ ਕੁੱਕਰ ਬਾਰੇ ਤਾਂ ਨੌਲੇਜ ਹੈਗੀ ਆ, ਹੈ ਨਾ? ਹੋ ਯਾਰ ਕਿੱਥੋਂ ਖੜਨੇ ਜੋ ਬਣ ਗਏ ਵਪਾਰੀ ਨੇ, ਹੋ ਜਾਨ ਮੇਰੀ ਕਦਲੀ ਹੈ ਜਾਨ ਤੋਂ ਪਿਆਰੀ ਨੇ, ਹੋ ਜਾਨ ਤੋਂ ਪਿਆਰੀ ਨੇ। ਆਪ ਚਲੇ? ਆਪ ਸ਼ੈਂਪੂ ਕੌਣ ਸਾ ਵਰਤਤੇ ਹੋ?
ਮੈਂ ਸ਼ੈਂਪੂ ਨਹੀਂ ਵਰਤਦਾ, ਮੈਂ ਸਰਫ ਹੀ ਸਿਰ 'ਚ ਪਾ ਲੈਣਾ।
ਸੱਚੀ? ਤਾਂ ਹੀ ਤੁਹਾਡਾ ਕੌਲੀ ਵਰਗਾ ਸਿਰ ਹੋ ਗਿਆ ਜੇ ਸਰਫ ਪਾਉਨੇ ਹੋ।
ਇਹ ਕੌਲੀ ਵਰਗਾ ਨਹੀਂ ਹੋ ਗਿਆ, ਪਤੀਲੇ ਵਰਗਾ ਹੋ ਗਿਆ।
Love you brother. ਉਹ ਤਾਨੇ ਮਿਹਣੇ ਮਾਰ ਗਈ, ਕਦੇ ਸੀ ਹੁੰਦੀ ਮਰਦੀ, ਉਹ ਗੱਲਾਂ ਕਿੱਥੇ ਰਹਿ ਗਈਆਂ ਤੂੰ ਜਿਹੜੀਆਂ ਸੀ ਕਰਦੀ।